ਨਸ਼ਾ ਤਸਕਰੀ ਦੇ ਮਾਮਲਿਆਂ ਵਿੱਚ ਕੀਤੀ ਜਾ ਰਹੀ ਪੜਤਾਲ ਸੀਗੀ। ਲੰਮੇ ਸਮੇਂ ਤੋਂ ਐਸਟੀਐਫ ਦੇ ਕੋਲ ਪੇਸ਼ ਨਹੀਂ ਹੋਏ ਰਾਜਜੀਤ ਹੁੰਦਲ। ਵੀਹ ਕਰੋੜ ਰੁਪਏ ਦੀ ਪ੍ਰਾਪਰਟੀ ਜਾਇਦਾਦ ਜਿਹੜੀ ਅਟੈਚ ਕਰ ਦਿੱਤੀ ਗਈ ਹੈ। ਉਹੀ ਜਿਹੜੀ ਜਾਇਦਾਦ ਅਟੈਚ ਹੋਈ ਹੈ, ਉਹਦੇ ਚੋਂ ਹੀ mohali ਦੇ ਵਿੱਚ ਉਹਨਾਂ ਦੀ ਕਿ ਆਲੀਸ਼ਾਨ ਕਨਾਲ ਦੀ ਕੋਠੀ ਹੈ। ਪਰ ਇਸ ਟਾਈਮ ਤੁਸੀਂ ਕਹੋ ਤਾਂ ਕੋਠੀ ਹੈ ਕੀ ਹੈ, ਇਹਦੇ 'ਚ ਬਾਂ ਬਾਂ ਕਰਦੀ ਪਈ ਹੈ। ਲੰਮੇ ਸਮੇਂ ਤੋਂ ਈਵਨ ਕਿ ਕੁੰਡਿਆਂ ਨੂੰ ਗੇਟ ਦੇ ਜੰਗ ਤੱਕ ਲੱਗਣਾ ਸ਼ੁਰੂ ਹੋ ਗਿਆ। ਇਸ ਸਾਲ ਵੀ ਸਿਲਸਿਲਾ ਚਾਰ ਜਨਵਰੀ ਤੋਂ ਸ਼ੁਰੂ ਹੋ ਜਾਂਦਾ। ਚਾਰ ਜਨਵਰੀ ਨੂੰ ਇਹਨਾਂ ਨੂੰ ਜਿਹੜਾ ਹੈਗਾ ਸਪੈਸ਼ਲ ਟਾਸਕ ਫੋਰਸ ਦੇ ਡੀਐਸਪੀ ਵੱਲੋਂ ਬੁਲਾਇਆ ਜਾਂਦਾ, ਨਹੀਂ ਪਹੁੰਚਦੇ, ਨੋਟਿਸ ਘਰ ਦੇ ਬਾਹਰ ਲੱਗਿਆ। ਫਿਰ ਅੱਠ ਜਨਵਰੀ ਨੂੰ ਬੁਲਾਇਆ ਜਾਂਦਾ, ਫਿਰ ਵੀ ਨਹੀਂ ਪਹੁੰਚਦੇ। ਫਿਰ ਨੋਟਿਸ ਦੇ ਕੇ ਇਹਨਾਂ ਨੂੰ ਆਪਣਾ ਗਿਆਰਾਂ ਜਨਵਰੀ ਨੂੰ ਬੁਲਾਇਆ ਜਾਂਦਾ, ਗਿਆਰਾਂ ਜਨਵਰੀ ਨੂੰ ਵੀ ਨਹੀਂ ਪਹੁੰਚਦੇ ਇਹ। ਉਸ ਤੋਂ ਬਾਅਦ ਫਿਰ ਸੋਲਾਂ ਜਨਵਰੀ ਨੋਟਿਸ ਲੱਗਦਾ, ਫਿਰ ਉੱਨੀ ਜਨਵਰੀ ਨੂੰ ਬੁਲਾਇਆ ਜਾਂਦਾ, ਪਹੁੰਚਦੇ ਨਹੀਂ। punjab police ਦੇ AIG ਰਹੇ ਰਾਜਜੀਤ ਸਿੰਘ ਹੁੰਦਲ, ਉਹਨਾਂ ਖਿਲਾਫ ਸਪੈਸ਼ਲ ਟਾਸਕ ਫੋਰਸ ਐਸਟੀਐਫ ਵੱਲੋਂ ਇੱਕ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਕੀਤੀ ਜਾ ਰਹੀ ਪੜਤਾਲ ਸੀਗੀ। ਲੰਮੇ ਸਮੇਂ ਤੋਂ ਐਸਟੀਐਫ ਦੇ ਕੋਲ ਪੇਸ਼ ਨਹੀਂ ਹੋਏ ਰਾਜਜੀਤ ਹੁੰਦਲ ਤੇ ਉਹਨਾਂ ਦੀ ਵੀਹ ਕਰੋੜ ਰੁਪਏ ਦੀ ਪ੍ਰਾਪਰਟੀ ਜਾਇਦਾਦ ਜਿਹੜੀ ਅਟੈਚ ਕਰ ਦਿੱਤੀ ਗਈ ਹੈ। ਉਹੀ ਜਿਹੜੀ ਜਾਇਦਾਦ ਅਟੈਚ ਹੋਈ ਹੈ, ਉਹਦੇ ਚੋਂ ਹੀ mohali ਦੇ ਵਿੱਚ ਉਹਨਾਂ ਦੀ ਕਿ ਆਲੀਸ਼ਾਨ ਕਨਾਲ ਦੀ ਕੋਠੀ ਹੈ। ਪਰ ਇਸ ਟਾਈਮ ਤੁਸੀਂ ਕਹੋ ਤਾਂ ਕੋਠੀ ਹੈ ਕੀ ਹੈ, ਇਹਦੇ 'ਚ ਬਾਂ ਬਾਂ ਕਰਦੀ ਪਈ ਹੈ। ਲੰਮੇ ਸਮੇਂ ਤੋਂ ਈਵਨ ਕਿ ਕੁੰਡਿਆਂ ਨੂੰ ਗੇਟ ਦੇ ਜੰਗ ਤੱਕ ਲੱਗਣਾ ਸ਼ੁਰੂ ਹੋ ਗਿਆ। ਕੈਮਰਾਮੈਨ ਕਹੂੰਗਾ ਇੱਕ ਵਾਰ ਤੁਹਾਨੂੰ ਅੰਦਰੋਂ ਦਿਖਾਣਗੇ। ਝਾੜੀਆਂ ਇਹਦੇ ਵਿੱਚ ਉੱਗੀਆਂ ਹੋਈਆਂ ਨੇ, ਗੱਡੀ ਇੱਕ ਖੜੀ ਹੈ, ਉਸ ਤੋਂ ਅੱਗੇ ਇੱਕ ਮੋਟਰਸਾਈਕਲ, ਦੋ ਕੋਠੀ ਦੇ ਅੰਦਰ ਨੇ। ਪਰ ਇਹੀ ਲੱਗ ਰਿਹਾ ਕਿ ਲੰਮੇ ਸਮੇਂ ਤੋਂ ਇੱਥੇ ਕੋਈ ਰਹਿ ਨਹੀਂ ਰਿਹਾ ਹੈਗਾ। ਤੇ ਕੋਠੀ ਦੇ ਵਿੱਚ ਹਾਲਾਤ ਕੀ ਨੇ? ਇਸ ਕੋਠੀ ਜਿਹੜੀ ਵੀਹ ਕਰੋੜ ਦੀ ਪ੍ਰਾਪਰਟੀ ਅਟੈਚ ਹੋਈ ਹੈ, ਉਹਨਾਂ ਵਿੱਚੋਂ ਹੀ ਇਹ ਘਰ ਦੇ ਬਾਹਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿਸ ਟਾਈਮ ਇੱਥੇ ਪੁਲਿਸ ਵੀ ਤੈਨਾਤ ਕਰ ਦਿੱਤੀ ਗਈ ਸੀ, ਹੁਣ ਪੁਲਿਸ ਨਹੀਂ ਹੈ। ਔਰ ਇਸ ਸਾਲ ਵੀ ਸਿਲਸਿਲਾ ਚਾਰ ਜਨਵਰੀ ਤੋਂ ਸ਼ੁਰੂ ਹੋ ਜਾਂਦਾ। ਚਾਰ ਜਨਵਰੀ ਨੂੰ ਇਹਨਾਂ ਨੂੰ ਜਿਹੜਾ ਹੈਗਾ ਸਪੈਸ਼ਲ ਟਾਸਕ ਫੋਰਸ ਦੇ ਡੀਐਸਪੀ ਵੱਲੋਂ ਬੁਲਾਇਆ ਜਾਂਦਾ, ਨਹੀਂ ਪਹੁੰਚਦੇ, ਨੋਟਿਸ ਘਰ ਦੇ ਬਾਹਰ ਲੱਗਿਆ। ਫਿਰ ਅੱਠ ਜਨਵਰੀ ਨੂੰ ਬੁਲਾਇਆ ਜਾਂਦਾ, ਫਿਰ ਵੀ ਨਹੀਂ ਪਹੁੰਚਦੇ। ਫਿਰ ਨੋਟਿਸ ਦੇ ਕੇ ਇਹਨਾਂ ਨੂੰ ਆਪਣਾ ਗਿਆਰਾਂ ਜਨਵਰੀ ਨੂੰ ਬੁਲਾਇਆ ਜਾਂਦਾ, ਗਿਆਰਾਂ ਜਨਵਰੀ ਨੂੰ ਵੀ ਨਹੀਂ ਪਹੁੰਚਦੇ ਇਹ। ਉਸ ਤੋਂ ਬਾਅਦ ਫਿਰ ਸੋਲਾਂ ਜਨਵਰੀ ਨੋਟਿਸ ਲੱਗਦਾ, ਫਿਰ ਉੱਨੀ ਜਨਵਰੀ ਨੂੰ ਬੁਲਾਇਆ ਜਾਂਦਾ, ਪਹੁੰਚਦੇ ਨਹੀਂ। ਬੁਲਾਇਆ ਕਿਹਨੂੰ ਕਿਹਨੂੰ ਜਾ ਰਿਹਾ? ਰਾਜਜੀਤ ਸਿੰਘ, ਉਹਨਾਂ ਦੀ ਪੁੱਤਰੀ ਸੁਖਮਨੀ ਹੁੰਦਲ ਤੇ ਘਰਵਾਲੀ ਮੁਖਬੀਰ ਕੌਰ। ਤਕਰੀਬਨ ਆਪਾਂ ਦੱਸੀਏ ਤੁਹਾਨੂੰ, ਜਿੱਥੇ ਲਿਸਟ ਵੀ ਲੱਗੀ ਹੈ, ਜਿਹੜੀਆਂ ਸਾਲ ਕੁ ਪਹਿਲਾਂ ਇਹ ਪੰਜ ਪ੍ਰਾਪਰਟੀਆਂ ਸਾਹਮਣੇ ਆਈਆਂ ਸੀਗੀਆਂ ਤਕਰੀਬਨ ਢਾਈ ਤੋਂ ਤਿੰਨ ਕਰੋੜ ਦੀਆਂ। ਮੁਖਬੀਰ ਕੌਰ ਰਾਜਨ ਦੀ ਵਾਈਫ ਹੈ, ਸੱਤ ਕਨਾਲ ਦੋ ਮਰਲੇ ਦਾ ਪਲਾਟ ਜਿਹੜਾ ਜ਼ਿਲ੍ਹਾ mohali ਦੇ ਪਿੰਡ ਹੁਸ਼ਿਆਰਪੁਰ ਵਿਖੇ ਚਾਲੀ ਲੱਖ ਦਾ ਉਨੱਤੀ ਜੂਨ ਵੀਹ ਸੌ ਤੇਰਾਂ ਨੂੰ ਇਹ ਖਰੀਦਦੇ ਨੇ। ਫਿਰ ਰਾਜਜੀਤ ਦੇ ਨਾਂ ਤੇ ਪੰਜ ਸੌ ਸਕੁਏਅਰ ਯਾਰਡ ਦਾ ਇਕੋ ਸਿਟੀ ਮੁੱਲਾਂਪੁਰ ਚ ਪਲਾਟ ਛੱਬੀ ਸਤੰਬਰ ਵੀਹ ਸੌ ਤੇਰਾਂ ਨੂੰ ਲੈਂਦੇ ਨੇ ਵੀਹ ਲੱਖ ਦਾ। ਫਿਰ ਸੁਖਮਨੀ ਹੁੰਦਲ ਇਹਨਾਂ ਦੀ ਧੀ ਹੈ ਮੁਖਬੀਰ ਕੌਰ ਤੇ ਰਾਜਜੀਤ ਦੀ, ਇਹ ਆਪਣਾ ਪੰਜ ਸੌ ਸਕੁਏਅਰ ਯਾਰਡ ਦਾ ਇਕੋ ਸਿਟੀ ਵਨ ਮੁੱਲਾਂਪੁਰ ਚ ਫਿਰ ਗਿਆਰਾਂ ਦਸੰਬਰ ਵੀਹ ਸੌ ਤੇਰਾਂ ਨੂੰ ਵੀਹ ਲੱਖ ਦਾ ਪਲਾਟ ਲੈਂਦੇ ਨੇ। ਫਿਰ ਮੁਖਬੀਰ ਕੌਰ ਦੇ ਨਾਂ ਤੇ ਇਹ ਜਿਹੜੀ ਕੋਠੀ ਦੇ ਬਾਹਰ ਅਸੀਂ ਇਸ ਟਾਈਮ ਖੜ੍ਹੇ ਹਾਂ ਉਣਹੱਤਰ ਸੈਕਟਰ ਦੇ ਵਿੱਚ, ਇਹ ਉਹੀ ਕੋਠੀ ਹੈ। ਪੰਜ ਸੌ ਸਕੁਏਅਰ ਯਾਰਡ ਦਾ ਕੋਠੀ ਪਲਾਟ ਸਤਾਈ ਜਨਵਰੀ ਵੀਹ ਸੌ ਸੋਲਾਂ ਨੂੰ ਲੈਂਦੇ ਨੇ, ਡੇਢ ਕਰੋੜ ਰੁਪਏ ਕੀਮਤ ਹੈ। ਫਿਰ ਰਾਜਜੀਤ ਦੇ ਨਾਂ ਤੇ ਆਪਣਾ ਜਨਤਾ ਲੈਂਡ ਸਟੇਟ ਸੈਕਟਰ ਬਿਆਸੀ mohali ਸਤਾਈ ਜਨਵਰੀ ਨੂੰ ਚੁਰੰਜਾ ਲੱਖ ਦਾ ਪਲਾਟ ਲੈਂਦੇ ਨੇ। ਜਨਤਾ ਲੈਂਡ ਜਿਹੜੀ ਹੈ, ਜਿਹੜੀ ਅੱਜ ਕੱਲ੍ਹ mohali ਤੋਂ ਵਿਧਾਇਕ ਨੇ, ਪਹਿਲਾਂ ਉਹ ਕੋਲੋਨਾਈਜ਼ਰ ਰਹੇ ਨੇ, ਹੁਣ ਵੀ ਕੋਲੋਨਾਈਜ਼ਰ ਨੇ, ਬਿਲਡਰ ਨੇ, ਉਹਨਾਂ ਦੀ ਕਲੋਨੀ ਦੇ ਵਿੱਚ ਪਲਾਟ ਹੈਗਾ ਇਹ। ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਮੁੱਲਾਂਪੁਰ ਦੇ ਵਿੱਚ ਇਹ ਇਹਨਾਂ ਨੇ ਪਲਾਟ ਲਿਆ, ਈਕੋ ਸਿਟੀ ਦੇ ਵਿੱਚ ਮੁੱਲਾਂਪੁਰ ਦੇ ਵਿੱਚ ਫਿਰ ਆਪਣਾ ਇੱਕ ਹੋਰ ਪਲਾਟ ਜਿਹੜਾ ਇਹਨਾਂ ਨੇ ਲਿਆ। ਤੇ ਹੁਸ਼ਿਆਰਪੁਰ ਤਿੰਨ ਪਲਾਟ ਮੁੱਲਾਂਪੁਰ ਦੇ ਵਿੱਚ, ਦੋ mohali ਦੇ ਵਿੱਚ, ਤਕਰੀਬਨ ਇਹ ਢਾਈ ਤੋਂ ਤਿੰਨ ਕਰੋੜ ਦੀ ਸੀਗੀ। ਔਰ ਇੱਕ ਵਾਰ ਫਿਰ ਤੁਹਾਨੂੰ ਦਿਖਾ ਰਿਹਾ ਨੋਟਿਸ ਦਾ ਲੇਟੈਸਟ ਨੋਟਿਸ ਜਿਹੜਾ ਅੱਜ ਤੋਂ ਆਪਾਂ ਕਹੀਏ ਨੌ ਦਿਨ ਪਹਿਲਾਂ ਲੱਗਿਆ, ਦਸ ਦਿਨ ਪਹਿਲਾਂ ਇਕੱਤੀ ਇੱਕ ਚੌਵੀ ਨੂੰ ਰਾਜਜੀਤ, ਉਹਨਾਂ ਦੀ ਵਾਈਫ ਮੁਖਬੀਰ, ਸੁਖਮਨੀ ਹੁੰਦਲ ਉਹਨਾਂ ਦੀ ਧੀ। ਸੋ ਇਹ ਕੋਠੀ ਵੀ ਅਟੈਚ ਕੀਤੀ ਗਈ ਹੈ ਗੁਰਕਿਰਪਾ ਇਹਦੇ ਬਾਹਰ ਲਿਖਿਆ। ਔਰ ਨੋਟਿਸਾਂ ਨਾਲ ਕੰਧ ਜਿਹੜੀ ਹੈ ਪਿਛਲੇ ਆਪਾਂ ਕਹੀਏ ਇੱਕ ਸਾਲ ਦੇ ਸਮੇਂ 'ਚ ਤਿੰਨ ਤੇ ਤਿੰਨ ਛੇ ਗਿਆਰਾਂ ਦੇ ਕਰੀਬ ਨੋਟਿਸ ਇਸ ਕੋਠੀ ਦੇ ਬਾਹਰ ਲੱਗੇ ਨੇ ਟਾਈਮ ਟੂ ਟਾਈਮ ਜਦੋਂ ਉਹਨਾਂ ਨੂੰ ਬੁਲਾਇਆ ਗਿਆ। ਉਸ ਤੋਂ ਬਾਅਦ ਇੱਕ ਹੋਰ ਨੋਟਿਸ ਇਹ ਜਿਹੜਾ ਬਾਈ ਜਨਵਰੀ ਨੂੰ ਲੱਗਦਾ ਹੈ ਮੁਖਬੀਰ ਕੌਰ ਦੇ ਨਾਂ ਤੇ, ਮੁਕੱਦਮਾ ਨੰਬਰ ਪੰਦਰਾਂ ਦਰਜ ਹੁੰਦਾ ਇਹਨਾਂ ਦੇ ਖਿਲਾਫ ਵਿਜੀਲੈਂਸ ਬਿਊਰੋ ਫੇਜ਼ ਇੱਕ ਪੰਜਾਬ ਐਟ mohali ਵਿਰੁੱਧ ਰਾਜਜੀਤ ਸਿੰਘ। ਇਸ 'ਚ ਵੀ ਇਹਨਾਂ ਨੂੰ ਜਿਹੜਾ ਸੰਮਨ ਤਮਲ ਪਰਵਾਨਾ ਭੇਜ ਕੇ ਬੁਲਾਇਆ ਜਾਂਦਾ ਬਾਈ ਇੱਕ ਚੌਵੀ ਨੂੰ ਕਿ ਪੱਚੀ ਜਨਵਰੀ ਨੂੰ ਤੁਸੀਂ ਪਹੁੰਚਣਾ ਹੈ, ਪਰ ਪੱਚੀ ਜਨਵਰੀ ਨੂੰ ਨਹੀਂ ਪਹੁੰਚਦੇ ਇਹ। ਤਕਰੀਬਨ ਆਪਾਂ ਕਹੀਏ ਪੰਦਰਾਂ ਦਿਨ ਪੁਰਾਣੀ ਵੀ ਜਿਹੜੀ ਗੱਲ ਆ, ਉਦੋਂ ਵੀ ਜਿਹਨੂੰ ਐਸ ਟੀ ਐਫ ਜਾਂ ਵਿਜੀਲੈਂਸ ਬਿਊਰੋ ਹੈ ਇਹਨਾਂ ਨੂੰ ਪੜਤਾਲ ਦੇ ਵਿੱਚ ਸ਼ਾਮਲ ਹੋਣ ਲਈ ਬੁਲਾਉਂਦਾ। ਸੋ ਇਹ ਪ੍ਰਾਪਰਟੀਆਂ ਸੀ ਤਕਰੀਬਨ, ਉਹਨਾਂ ਚੋਂ ਇੱਕ ਪ੍ਰਾਪਰਟੀ ਜਿਹੜੀ ਅਸੀਂ ਤੁਹਾਡੇ ਬਾਹਰ ਖੜ੍ਹ ਕੇ ਤੁਹਾਨੂੰ ਦਿਖਾ ਰਹੇ ਹਾਂ ਇਸ ਕੋਠੀ ਦੇ ਇਹ ਹਾਲਾਤ ਇਸ ਕੋਠੀ ਦੇ ਇਸ ਟਾਈਮ ਹੋ ਚੁੱਕੇ ਨੇ। ਔਰ ਵੀਹ ਕਰੋੜ ਰੁਪਏ ਦੀ ਪ੍ਰਾਪਰਟੀ ਜਦੋਂ ਇਹ ਨਸ਼ਰ ਕੀਤੇ ਗਏ ਸੀ ਪੰਜਾਬ ਸਰਕਾਰ ਵੱਲੋਂ ਆਂਕੜੇ ਭ੍ਰਸ਼ਟਾਚਾਰ ਦੀ ਖਿਲਾਫਤ ਕਰਦੇ ਆ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ, ਤਾਂ ਤਕਰੀਬਨ ਇਹ ਪੰਜ ਛੇ ਪ੍ਰਾਪਰਟੀਆਂ ਸਾਹਮਣੇ ਆਈਆਂ ਸੀ ਢਾਈ ਤੋਂ ਤਿੰਨ ਕਰੋੜ ਦੀਆਂ। ਤੇ ਉਸ ਤੋਂ ਉੱਪਰ ਜੇ ਆਪਾਂ ਕਹੀਏ ਸਾਲ ਬਾਅਦ ਆ ਗਏ, ਅਪ੍ਰੈਲ ਵੀਹ ਸੌ ਤੇਈ ਦੀ ਉਹ ਗੱਲ ਹੈ, ਤਕਰੀਬਨ ਦਸ ਮਹੀਨੇ ਬਾਅਦ ਆ ਕੇ ਜਦੋਂ ਪ੍ਰਾਪਰਟੀ ਅਟੈਚ ਹੋਣ ਦੀ ਕਾਰਵਾਈ ਹੋਈ ਹੈ ਤਾਂ ਉਹ ਵੀਹ ਕਰੋੜ ਰੁਪਇਆ ਅਮਾਉਂਟ ਹੋ ਗਈ ਉਹਨਾਂ ਪ੍ਰਾਪਰਟੀਆਂ ਦੀ ਜਿਹੜੀਆਂ ਉਸ ਟਾਈਮ ਤਿੰਨ ਕਰੋੜ ਦੇ ਕਰੀਬ ਸੀਗੀਆਂ, ਤੇ ਸਤਾਰਾਂ ਕਰੋੜ ਰੁਪਇਆ ਵੱਧ ਗਿਆ। ਹਲੇ ਹੋਰ ਕਿੰਨੀਆਂ ਕੁ ਪ੍ਰਾਪਰਟੀਆਂ ਨੇ ਜਾਂ ਕਿੰਨੀ ਕੁ ਆਪਣੀ ਸਫਾਈ ਦੇ ਪਾਉਂਦੇ ਨੇ? ਹਾਈ ਕੋਰਟ ਵੀ ਗਏ, ਸੁਪਰੀਮ ਕੋਰਟ ਵੀ ਗਏ ਰਾਜਜੀਤ, ਪਰ ਉਹਨਾਂ ਨੂੰ ਕੋਈ ਅਜਿਹੀ ਰਾਹਤ ਨਹੀਂ ਮਿਲੀ ਕਿ ਉਹ ਇਨਵੈਸਟੀਗੇਸ਼ਨ ਆ ਕੇ ਜੁਆਇਨ ਕਰਨ, ਉਹਨਾਂ ਪਰਿਵਾਰ ਆ ਕੇ ਜੁਆਇਨ ਕਰੇ, ਸਾਹਮਣੇ ਆਉਣ। ਤੇ ਕਿਹਾ ਜਾ ਰਿਹਾ ਬਾਹਰਲੇ ਮੁਲਕਾਂ 'ਚ ਹੈਗੇ ਨੇ, ਹੋ ਸਕਦਾ ਸ਼ਾਇਦ ਇੰਗਲੈਂਡ 'ਚ ਹੋਣ ਜਾਂ ਕਿਸੇ ਹੋਰ ਮੁਲਕ ਦੇ ਵਿੱਚ ਹੋਣ। ਕਿੰਨੀ ਕੁ ਛੇਤੀ ਉਹ ਹੋਰ ਆ ਕੇ ਇਨਵੈਸਟੀਗੇਸ਼ਨ ਜੁਆਇਨ ਕਰਦੇ ਨੇ ਜਾਂ ਇਹ ਜਾਇਦਾਦਾਂ ਕਿੱਦਾਂ ਬਣਾਈਆਂ। ਹਾਲਾਂਕਿ ਉਹਨਾਂ ਨੇ ਉਸ ਵੇਲੇ ਵੀ ਕਿਹਾ ਸੀ ਕਿ ਕੁਝ ਜਾਇਦਾਦ ਮੇਰੇ ਪਿਓ ਅਜੀਤ ਸਿੰਘ ਵੱਲੋਂ ਮੈਨੂੰ ਦਿੱਤੀ ਗਈ ਹੈ, ਕੁਝ ਉਹਨਾਂ ਦੇ ਪੂਰੇ ਹੋਣ ਤੋਂ ਬਾਅਦ ਮੈਂ ਆਪਣੀਆਂ ਪ੍ਰਾਪਰਟੀਆਂ ਵੇਚ ਕੇ, ਕੁਝ ਮੈਂ ਕਰਜ਼ੇ ਤੇ ਲੈ ਕੇ, ਉਹ ਬੇਟੀ ਦੇ ਨਾਂ, ਕੋ ਆਪਣੇ ਨਾਂ, ਕੁਝ ਘਰ ਵਾਲੀ ਦੇ ਨਾਂ, ਇਸ ਤਰ੍ਹਾਂ ਸਾਰੀਆਂ ਬਣਾਈਆਂ ਨੇ। ਦਾਅਵੇ ਜ਼ਰੂਰ ਸੀਗੇ ਹੁੰਦਲ ਪਰਿਵਾਰ ਦੇ, ਸਾਡੀ ਇਹ ਇਮਾਨਦਾਰੀ ਦੀ ਸਾਰੀ ਜੋੜੀ ਹੋਈ ਪਾਈ ਪਾਈ ਤੋਂ ਬਣੀਆਂ ਜਾਇਦਾਦਾਂ ਨੇ। ਪਰ ਹਾਲ ਦੀ ਘੜੀ ਜਦੋਂ ਆਪਣੀ ਕਾਗਜ਼ਾਂ ਰਾਹੀਂ ਸਫਾਈ ਸਰਕਾਰਾਂ ਅੱਗੇ, ਮਹਿਕਮੇ ਅੱਗੇ ਪੇਸ਼ ਹੋ ਕੇ ਨਹੀਂ ਦੇ ਹੋ ਸਕੇ, ਤਾਂ ਵੀਹ ਕਰੋੜ ਰੁਪਏ ਦੀ ਪ੍ਰਾਪਰਟੀ ਨਾਲ ਅਟੈਚ ਕਰ ਲਈ ਗਈ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।